ਆ ਕਈ ਗੁੱਸਾ ਕਰਦੇ, ਜਹਾਜ਼ ਭਰ ਕੇ ਆਏ ਪੰਜ ਪੰਜ ਕਿੱਲੇ ਛੇ ਛੇ ਵੇਚ ਕੇ। ਬੰਦਾ ਪੁੱਛੇ ਪੰਜ ਕਿੱਲਿਆਂ ਦਾ ਠੇਕਾ ਜਿਹਨੂੰ ਆਉਂਦਾ ਉਹ ਤੇ ਰਾਜਾ। ਪੰਜ ਕਿੱਲੇ ਦਾ ਠੇਕਾ ਕਿੰਨਾ ਬਣਦਾ? ਜੇਬ 'ਚ ਪਾ ਕੇ ਤੇ ਆਨੰਦ ਨਾਲ ਹਰਿਮੰਦਰ ਸਾਹਿਬ ਰੋਜ਼ ਜਾਵੇ, ਘੰਟਾ ਭਾਂਡਿਆਂ ਦੀ ਜੋੜੇ 'ਚ ਘਰ ਸੇਵਾ ਕਰੇ, ਕਥਾ ਸੁਣੇ ਤੇ ਪ੍ਰਸ਼ਾਦਾ ਛਕੇ, ਆਨੰਦ ਲਓ। ਹੈ ਪੰਜ ਕਿੱਲੇ ਵੇਚ ਕੇ ਸਾਰਿਆਂ ਨੂੰ ਸੂਲੀ ਟੰਗ ਕੇ ਆਪਣੇ ਗੁਰੂ ਤੋਂ ਬੇਮੁਖ ਹੋ ਕੇ ਤੁਰੇ ਫਿਰਦੇ ਜੇ ਤੇ ਫਿਰ ਰੋਣਾ ਹੀ ਆ, ਆਖੋ ਸਤਨਾਮ। ਇੱਕ ਪਿੰਡ 'ਚ ਛੇ ਛੇ ਗੁਰਦੁਆਰੇ ਆ, ਇੱਕ ਗੁਰਦੁਆਰੇ 'ਚ ਪੰਦਰਾਂ ਸਰੂਪ ਆ ਮਹਾਰਾਜ ਜੀ ਦੇ। ਇੱਕ ਪੌੜੀ ਵੀ ਸਿੱਖਾਂ ਨੇ ਕਮਾਈ ਕਿਤੇ? ਜੇ ਕਿਤੇ ਬਾਬੇ ਫਰੀਦ ਨੂੰ ਤੜਕੇ ਸੁਣਿਆ ਹੁੰਦਾ ਨਾ ਤੇ ਅੱਜ ਲੋਕੀ ਰੋਂਦੇ ਨਾ, ਨਾ ਬਾਹਰ ਨੂੰ ਭੱਜਦੇ। ਜੇ ਕਿਤੇ ਆ ਪੌੜੀ ਸੁਣੀ ਹੁੰਦੀ, ਫਰੀਦਾ ਰੁੱਖੀ ਸੁੱਖੀ ਖਾਏ ਕੈ, ਅੱਧੀ ਤੁਸੀਂ ਪੜੋ, ਦੇਖ ਪਰਾਈ ਚੋਪੜੀ। ਇਹਦਾ ਅਰਥ ਕੀ ਆ? ਅੱਗੇ ਸਾਡੇ ਬਜ਼ੁਰਗਾਂ ਕਹਿਣਾ, ਬਾਬਾ ਜੀ ਆਵਾਜ਼ ਵਧਾ ਦਿਓ ਸਪੀਕਰ ਦੀ, ਸ਼ਲੋਕ ਚੱਲਣੇ ਆ ਤੇ ਮੈਂ ਸੁਣਨੇ ਆ। ਹੁਣ ਐਡੇ ਨਖਾਫਣੇ ਪਹਿਲੋਂ ਫੋਨ ਕਰਦੇ, ਆਵਾਜ਼ ਘਟਾ ਦਿਓ, ਦੌਰਾ ਪੈਂਦਾ ਵਾ। ਇਹਨਾਂ ਨੂੰ ਡੀਜੇ ਦਾ ਦੌਰਾ ਨਹੀਂ ਪੈਂਦਾ। ਕਿਸ ਤਰ੍ਹਾਂ ਫੁੱਲ ਆਵਾਜ਼ਾਂ ਤੇ ਅਠਾਰਾਂ ਘੰਟੇ ਪੈਲਸ 'ਚ ਕਰਲ ਕਰਲ ਚੀਕਾਂ ਚਾਂਗਰਾਂ ਮਾਰਦੇ ਆ। ਜਦੋਂ ਬਾਣੀ ਦੀ ਗੱਲ ਆਉਂਦੀ ਕਹਿੰਦੇ ਬੱਚੇ ਪੜ੍ਹਦੇ, ਆਖੋ ਵਾਹਿਗੁਰੂ।